ਤੁਹਾਡੇ ਬਾਰੇ ਕਿਹਾ ਉਹਨਾਂ ਨੇ, ਆਪਾਂ ਤਾਂ ਹੀ ਆਏ
ਤੁਹਾਡੇ ਬਾਰੇ ਕਿਹਾ ਵਾ, ਤਾਂ ਹੀ ਆਏ ਆ, ਉਦਾਂ ਨਹੀਂ ਆਏ। ਇੱਥੇ ਡਾਕਟਰ ਦਾ ਨਹੀਂ ਪਤਾ ਲੱਗਣਾ ਡਾਕਟਰ ਕਿਹੜਾ ਵਾ।
ਮੇਰੇ ਨਾਲ ਗੱਲ ਕਿੰਨੇ ਕਰਨੀ ਹੈ, ਉਹ ਜਾ ਜਾਓ ਮੇਰੇ ਨਾਲ।
ਗੱਲ ਸਾਰਿਆਂ ਨੇ ਕਰਨੀ ਹੈ ਤੁਹਾਡੇ ਨਾਲ।
ਕਰਨਾ ਬੱਚਾ।
ਆ ਡਾਕਟਰ ਸਾਹਿਬ, ਇੱਕ ਨਾਲ ਆ ਵੇਖੋ, ਆ ਤੁਸੀਂ ਰਿਪੋਰਟ ਜਿਹੜੀ ਆ ਵੀ ਕਹਿੰਦੇ ਆ ਅੱਜ ਅੱਜ ਤਰੀਕ ਕਿੰਨੀ ਹੈ ਡਾਕਟਰ ਸਾਹਿਬ? ਅੱਜ ਤਰੀਕ ਕਿੰਨੀ ਹੈ?
ਉਨੱਤੀ।
ਉਨੱਤੀ ਜਨਵਰੀ ਹੈ ਨਾ, ਉਨੱਤੀ ਜਨਵਰੀ ਦੋ ਹਜ਼ਾਰ ਚੌਵੀ। ਤੇ ਆ ਤੁਸੀਂ ਰਿਪੋਰਟ ਕੱਢੀ ਆ, ਇੱਕ ਇੱਕ ਦਿਨ ਪਹਿਲਾਂ ਨਹੀਂ ਕੱਢਤੀ ਆ। ਅੱਜ ਕਿਆ ਕਿੰਨੀ ਲਿਖੀ ਹੈ ਤੇ?
ਤੀਹ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ। ਦੱਸੋ, ਇੱਕ ਦਿਨ ਦੀ ਤਰੀਕ ਅਗਲੇ ਦਿਨ ਦੀ ਕਿੱਦਾਂ ਕੱਢ ਸਕਦੇ?
ਵੱਡਾ ਆ- ਆ- ਬੱਚਾ ਡੈੱਡ ਹੋ ਗਿਆ ਇੱਕ ਦਿਨ, ਤੁਸੀਂ ਅੱਗੇ ਕੱਢਣ ਦੇ ਰਿਪੋਰਟਾਂ।
ਜਿੰਨੇ ਕੱਢੀ ਹੈ ਉਹਦੀ ਗਲਤੀ ਹੈ।
ਨਹੀਂ ਹੈ ਉਹ ਨਾਂ ਤੁਹਾਡਾ ਹੀ ਆ ਨਾ।
ਬੱਚਾ ਬੱਚਾ ਰੋਂਦਾ ਸੀ।
ਬੱਚਾ ਰੋਂਦਾ ਤਾਂ
ਵੀਡੀਓ ਵਿਖਾਓ, ਵੀਡੀਓ ਕੱਢ ਕੇ ਵਿਖਾਓ ਤੇ ਨਾਲ ਹੀ ਵੀਡੀਓ ਕੱਢ ਕੇ ਵਿਖਾਓ, ਵੀਡੀਓ ਕੱਢ ਕੇ ਵਿਖਾਓ ਵੀ ਆ ਵੇਖੋ।
ਹਾਂਜੀ।
ਮੈਂ ਮਨਾ ਥੋੜੀ ਕਰ ਰਿਹਾ ਬੱਚਾ ਨਹੀਂ ਰੋ ਰਿਹਾ।
ਤੇ ਬੱਚੇ ਨੂੰ ਕੀ ਹੋ ਗਿਆ ਦੋ ਦਿਨ ਚ ਫਿਰ ਦੱਸੋ?
ਦੇਖੋ, ਬਿਮਾਰੀ ਜਿਹੜੀ ਹੈ ਨਾ,
ਇੱਕ ਲੱਖ ਡੇਢ ਲੱਖ ਰੁਪਇਆ ਲਿਆ ਤੁਸੀਂ ਸਾਡੇ ਕੋਲ, ਬੱਚਾ ਸਾਡਾ ਫੇਰ ਗਿਆ ਉਂਗਲ ਥੱਲੇ। ਝੂਠ ਨਹੀਂ, ਉਂਗਲ ਥੱਲੇ। ਸਾਡਾ ਬੱਚਾ ਜਿੰਦਾ ਚਾਹੀਦਾ, ਜਿੱਦਾਂ ਮਰਜ਼ੀ ਕਰ। ਜਦੋਂ ਆਪਾਂ ਤੈਨੂੰ ਕਿੰਨੀ ਵਾਰੀ ਮਿਲੇ, ਨੰਬਰ ਦੇ ਨੰਬਰ ਕਿਉਂ ਦਿੰਦੇ ਤੁਸੀਂ ਆਪਣਾ?
ਸ਼ਰੇਆਮ ਝੂਠ ਬੋਲ ਰਹੇ ਹੋ।
ਕਾਲੇ ਸ਼ਰੇਆਮ ਝੂਠ ਬੋਲਣ ਦੇ? ਬੱਚਾ ਤੁਸੀਂ ਮਾਰਤਾ, ਉੱਤੇ ਲਾਤਾ, ਕਦੀ ਆਹ ਲਿਆ, ਕਦੀ ਉਹ ਲਿਆ।
ਤੁਹਾਡਾ ਸਟਾਫ ਸ਼ਰੇਆਮ ਬੋਲਣ ਡਿਆ, ਅੰਦਰ ਤੁਸੀਂ ਤੁਸੀਂ ਕਹਿੰਦੇ ਹੈ ਨਹੀਂ ਸਟਾਫ ਤੁਹਾਡਾ।
ਨੰਬਰ ਹੀ ਹੈ ਨਹੀਂ, ਤੁਸੀਂ ਅੰਦਰ ਬੈਠੇ।
ਚਲਾਈ ਜਾ ਰਹੇ ਹੋ।
ਚਲਾਈ ਯਾਰ, ਬੱਚਾ ਗਿਆ ਵਾ। ਜੇ ਤੇਰਾ ਬੱਚਾ ਮਰ ਗਿਆ ਫੇਰ?
ਮੈਂ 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 ਤੁਹਾਡਾ ਦਰਦ
ਜੇ ਤੇਰਾ ਬੱਚਾ ਮਰ ਗਿਆ ਫੇਰ?
ਆ ਵੇਖੋ।
ਕੀ ਦਰਦ ਸਮਝਣਾ ਯਾਰ? ਤੂੰ ਦਰਦ ਸਮਝਣਾ ਹੁੰਦਾ ਨਾ, ਇੱਥੇ ਹੁੰਦਾ ਨੰਬਰ ਦਿੰਦਾ ਕੋਈ ਨੰਬਰ ਦੇ ਦਿੱਤਾ ਨੰਬਰ ਇਹਨੂੰ?
ਤੇਰੇ ਸਟਾਫ ਨੇ ਕਿਸੇ ਨੇ ਨੰਬਰ ਨਹੀਂ ਦਿੱਤਾ
ਨਹੀਂ ਉਹ ਸਟਾਫ ਸਾਰਾ ਬੁਲਾ ਕੇ ਲਿਆ, ਸਟਾਫ ਦੇ ਨੰਬਰ ਦੇ।
ਕਿਸੇ ਨੇ ਨਹੀਂ ਦਿੱਤਾ।
ਤੁਸੀਂ ਸਾਰੇ ਤੂੰ ਤੜਕ।
ਨਹੀਂ, ਨਹੀਂ,
ਉਹ ਤੂੰ ਤਾਂ ਕੀ ਕਰੀਏ ਤੈਨੂੰ? ਜੀ ਕਰੀਏ ਤੈਨੂੰ? ਤੂੰ ਜੀ ਦੇ ਯਾਰ ਮਾਰਦਾ।
ਮੈਂ ਚੁੱਪ ਚੁੱਪ।
ਇੱਕ ਮਿੰਟ,
ਕੁਛ ਕਿਉਂ ਕਹਿ ਰਹੇ?
ਆ ਚੱਲ ਦੱਸ, ਇੱਕ ਮਿੰਟ।
ਝੂਠ ਬੋਲ ਰਹੇ ਹੋ ਤੁਸੀਂ।
ਝੂਠ ਬੋਲਣ ਦੇ ਇੱਥੇ ਤੂੰ ਸੱਚਾ ਰਹਿ ਗਿਆ ਵਾ। ਬੱਚਾ ਤੂੰ ਮਾਰਦਾ, ਡਾਕਟਰ ਬਣਿਆ ਤੂੰ ਵੱਡਾ।
ਚੱਲ ਗੱਲ ਕਰ।
ਅੰਕਲ ਨੂੰ ਵੀ ਸਵੇਰੇ ਮੈਂ ਗੱਲ ਸਮਝਾਇਆ।
ਨਾ ਆ ਗੱਲ ਕਰ ਤੂੰ।
ਨਹੀਂ ਅੰਕਲ ਜੀ, ਤੁਸੀਂ ਕਿਹਾ ਨਾ।
ਦਵਾਈ ਕਿੰਨੇ ਕਿੰਨੇ ਦਸ ਦਸ ਹਜ਼ਾਰ ਦੀ ਕਿੰਨੀਆਂ ਦਵਾਈਆਂ ਦੱਸ, ਕਿੰਨੀ ਵਾਰ ਦਵਾਈਆਂ ਕਿੰਨੇ ਬੱਚੇ ਨੇ ਕਿੰਨੇ ਦਵਾਈਆਂ?
ਦਵਾਈਆਂ
ਜਿੰਨੇ ਪੈਸੇ ਇਹ ਜਿਹੜੇ ਕਹਿ ਰਹੇ ਸੀ ਨਾ ਕਿ ਰਾਤੀ ਪਚੱਤਰ ਸੌ ਰੁਪਇਆ ਇਹਨਾਂ ਕੋਲ ਦਵਾਈ ਮੰਗਵਾਇਆ, ਕਾਹਦਾ ਮੰਗਵਾਇਆ, ਜੋ ਵੀ ਮੰਗਵਾਇਆ, ਠੀਕ ਹੈ, ਉਹ ਸਾਰਾ ਮਾਫ ਕੀਤਾ।
ਉਹ ਵਾਲੇ ਕੰਮ ਨਹੀਂ ਮਾਫ
ਬੱਚਾ ਮਾਰਤਾ, ਬੱਚਾ ਮਾਰਤਾ ਤੇ ਮਾਫ ਕਰਨਾ।
ਦਵਾਈ ਕਿੰਨੇ ਖਾਣੀ?
ਪੈਸਿਆਂ ਦੀ ਗੱਲ ਕਰ ਰਹੇ ਹੋ ਨਾ, ਉਹ ਜਿਹੜੀ ਪੈਸਿਆਂ ਦੀ ਗੱਲ ਕਰ ਰਹੇ ਦੇਖੋ, ਮੇਰਾ ਕੰਮ ਹੈ ਇਲਾਜ ਕਰਨਾ, ਮੇਰੇ ਕੋਲ ਸਾਰੀ ਲੇਟੈਸਟ ਮਸ਼ੀਨਾਂ ਇੱਥੇ।
ਬੱਚਾ ਬੱਚਾ ਹੀ ਮਰ ਗਿਆ ਤਾਂ ਦਵਾਈ ਕਿੰਨੇ ਖਾਣੀ? ਉਹ ਤੁਸੀਂ ਮਾਫ ਕਰਨਾ। ਤੇ ਹੋਇਆ ਕਿਉਂ ਨਹੀਂ ਫਿਰ? ਜਦੋਂ ਬੱਚੇ ਦੀ ਡੈਥ ਰਾਤ ਦੀ ਜਦੋਂ ਹੋ ਗਈ ਆ,
ਦੇਖੋ, ਹਰ
ਸਾਨੂੰ ਉਦੋਂ ਹੀ ਕਹਿ ਦਿੰਦੇ।
ਮੇਰਾ ਕੰਮ ਹੈ ਇਲਾਜ ਕਰਨਾ, ਠੀਕ ਹੈ, ਮੈਂ ਇਲਾਜ ਕਰ ਰਿਹਾ।
ਭਾਜੀ, ਤੁਸੀਂ ਇਲਾਜ ਕਰਨ ਦੇ ਔਰ ਰਾਤੀ ਜਿਹੜਾ ਆਉਂਦਾ ਉਹ ਕਹਿੰਦਾ ਮੈਂ ਆਪਣੇ ਤਰੀਕੇ ਨਾਲ ਕਰਨਾ, ਤੁਸੀਂ ਆਪਣੇ ਤਰੀਕੇ ਨਾਲ। ਕਿਹੜੇ ਤਰੀਕੇ ਨਾਲ ਕਰਨਾ ਪਤਾ ਲੱਗੇ। ਜਿੱਦਣ ਮੈਂ ਤੁਹਾਡੇ ਕੋਲ ਦਵਾਈ ਲੈਣ ਗਿਆ ਇਨਫੈਕਸ਼ਨ ਸੀ, ਤੁਸੀਂ ਉਦੋਂ ਇਨਫੈਕਸ਼ਨ ਦੀ ਦਵਾਈ ਪਾਉਂਦੇ ਕਿਉਂ ਨਹੀਂ ਪਾਈ ਤੁਸੀਂ?
ਤੁਹਾਡਾ ਬੰਦਾ ਕਹਿੰਦੇ ਆਪਣੇ ਤਰੀਕੇ ਨਾਲ ਕਰਨਾ।
ਤੁਹਾਡੇ ਬੱਚੇ ਨੂੰ ਉਸ ਟਾਈਮ ਕੋਈ ਕੋਈ ਖਾਸ ਕੁਝ ਨਹੀਂ ਸੀ ਇਦਾਂ ਦਾ, ਠੀਕ ਹੈ।
ਤੇ ਫਿਰ ਰਾਤੋਂ ਰਾਤ ਕਿੱਦਾਂ ਹੋ ਗਈ?
ਬੱਚਾ ਤੁਹਾਡਾ ਚੁ- ਦੇਖੋ, ਬਿਮਾਰੀ ਵੱਧਦੀ ਹੈ ਤੇ ਆ ਕੇ
ਬਿਮਾਰੀ ਵਧਾਤੀ ਇਹਨਾਂ ਨੇ।
ਵਧਾਈ ਹੈ ਤੇ ਦਵਾਈ ਦੇ ਦਿੰਦੇ
ਸਾਡੇ
ਲਾਰੀਆਂ ਲਾ ਕੇ ਵੀ ਬੰਦੇ ਇਹ ਕਹਿਣ ਦਾ ਭਾਵ ਹੋਏ ਨੇ ਵੀ ਸਾਡੇ ਬੱਚੇ ਨੂੰ ਹੁੰਦਾ ਵੀ ਅਸੀਂ ਆਪਣਾ ਸਿਸਟਮ ਏਦਾਂ ਕਰੀਏ।
ਦੇਖੋ, ਮੈਂ ਇੱਥੇ ਤੁਹਾਡਾ ਇੰਨੇ ਮਤਲਬ ਬਹੁਤ ਜ਼ਿਆਦਾ ਸੀਰੀਅਸ ਬੱਚੇ ਠੀਕ ਕੀਤੇ ਹੋਏ ਇੱਥੇ ਮੈਂ।
ਇਹ ਕਿਉਂ ਨਹੀਂ ਹੋਇਆ ਫਿਰ?
ਇਹ ਚੰਗਾ ਭਲਾ
ਚੰਗੇ ਭਲੇ ਨੂੰ ਕਰਤਾ।
ਤੁਹਾਡੀ ਵੀ ਨਹੀਂ ਤੁਹਾਡੇ ਨਾਲ ਕੋਈ ਦੁਸ਼ਮਣੀ।
ਠੀਕ ਹੈ, ਮੇਰਾ ਤਾਂ ਕੰਮ ਹੈ, ਮੈਂ ਸਭ ਦਾ ਇਲਾਜ ਕਰ ਰਿਹਾ।
ਤੇ ਆਹ ਕਿਉਂ ਨਹੀਂ ਸਰ ਹੋਇਆ, ਤੁਸੀਂ ਇਹ ਦੱਸੋ ਨਾ ਮੈਨੂੰ।
ਦੇਖੋ, ਹਰ ਇੱਕ ਦਾ ਰਿਜ਼ਲਟ ਨਹੀਂ ਆ ਸਕਦਾ।
ਜਦੋਂ ਤੁਸੀਂ ਬੱਚਾ ਦਾਖਲ ਕੀਤਾ ਸੀ, ਤੁਸੀਂ ਗਰੰਟੀ ਇਹਨਾਂ ਤੁਹਾਡੇ ਬੰਦੇ ਨੇ ਗਰੰਟੀ ਲਈ ਸੀ ਬੱਚਾ।
ਗਾਰੰਟੀ ਕੋਈ ਵੇਦ ਨਹੀਂ।
ਨਹੀਂ ਨਹੀਂ, ਉਹਨਾਂ ਨੇ ਕਿਹਾ ਬੱਚਾ ਤੁਹਾਡਾ ਠੀਕ ਆ।
ਮੇਰੀ ਗੱਲ ਸੁਣੋ, ਇਹ ਇਹ ਭਾਜੀ ਆਏ ਹੈ, ਇਹਨਾਂ ਦਾ ਬੇਬੀ ਵੀ ਹੈ ਨਹੀਂ ਸੀ, ਆਲਮੋਸਟ ਨਹੀਂ ਸੀ ਬੱਚਾ, ਠੀਕ ਹੈ।
ਆਇਓ ਭਾਜੀ ਅੱਗੇ ਆ ਕੇ।
ਜਮੇ ਮਾੜੇ ਮਾੜੇ ਸਾਹ ਆਉਂਦੇ ਸੀ।
ਆਇਓ ਅੱਗੇ ਆ ਕੇ।
ਇਹਨਾਂ ਦਾ ਵੀ ਇਲਾਜ ਚੱਲਦਾ ਪਿਆ ਹੈ।
ਕੀ ਕਰਨ ਦੇ ਗੱਲ?
ਠੀਕ ਹੈ, ਬੱਚਾ
ਵੀਡੀਓ ਬੰਦ ਕਰ ਲੈ ਫਿਰ ਆਪਾਂ।
ਤੇ ਤੁਹਾਡਾ ਹੋਗਾ ਕੋਈ ਵਿੱਚ ਕੋਈ ਗੱਲਬਾਤ ਹੈਗੀ?
ਮੈਂ ਮਲਾਇਆ ਯਾਰ।
ਕੋਈ ਨਹੀਂ ਮੁਲਾਜ਼ਮ।
ਕਿਹੜੀ ਚੀਜ਼ ਦਾ ਮੁਲਾਜ਼ਮ ਭਰਾ? ਮੁਲਾਜ਼ਮ ਮੁਲਾਜ਼ਮ ਵੀ ਮੁਲਾਜ਼ਮ ਆ ਯਾਰ।
ਕਾਹਦੇ ਮੁਲਾਜ਼ਮ?
ਜਿਹੜੀ ਗੱਲ ਕਰਨੀ ਪਹਿਲਾਂ ਗੱਲ ਕਰੋ।
ਕਰਨ ਦੇ ਯਾਰ। ਕੋਈ ਯਾਰ, ਚਲੋ ਉਹ ਤਾਂ ਗੱਲ ਹੈਗੀ ਆ, ਕੋਈ ਬਣਾਉਣੀ ਸ਼ਰਮ।
ਗੁਰਬਖਸ਼ ਨੇ ਭੇਜਿਆ ਚੱਲ ਕੋਈ ਨਹੀਂ, ਕੋਈ ਨੀ।
ਇਹਨਾਂ ਦਾ ਕੀ ਕੰਮ ਹੈ ਜੀ? ਇਹਨਾਂ ਦਾ ਕੀ ਕੰਮ ਹੈ?
ਇਹ ਮੇਰਾ ਵੱਡਾ ਭਰਾ ਜੀ।
ਠੀਕ ਹੈ,
ਇਹ ਮੇਰਾ ਵੱਡਾ ਭਰਾ, ਇਹ ਵੀ ਵੱ- ਇਹ ਮੇਰੇ ਸਾਰੇ ਰਿਸ਼ਤੇਦਾਰ ਹੈ, ਇਹ ਸਾਰੇ ਮੇਰੇ ਰਿਸ਼ਤੇਦਾਰ ਹੈ ਜਿਨ੍ਹਾਂ ਨੂੰ ਖਿੱਚ ਆ ਵੀ ਬੱਚਾ ਸਾਨੂੰ ਜਾਣ ਨਾ ਫੇਰ।
ਆ ਵੀ ਮੇਰੇ
ਡਾਕਟਰ ਸਾਹਿਬ, ਬੱਚੇ ਦਾ ਦੱਸੋ।
ਨਹੀਂ ਕੋਈ ਤੁਹਾਡੇ
ਮੇਰੀ ਗੱਲ
ਰੌਲਾ ਪਾ ਲਓ।
ਤੁਹਾਡੇ ਕਲੀਨਿਕ ਦੇ ਤੁਸੀਂ ਲੋਕ ਕਿਉਂ ਗਏ ਜੇ?
ਕਿੱਥੇ ਜੀ?
ਉਹ ਤੁਹਾਡੇ ਕਲੀਨਿਕ ਦੇ ਗਏ,
ਮੇਰੀ ਗੱਲ ਸੁਣੋ।
ਤੁਹਾਡੇ ਕਲੀਨਿਕ ਹੈ।
ਮੇਰਾ ਦੇਖੋ ਜੀ, ਮੈਂ ਆਪਰੇਸ਼ਨ ਅਟੈਂਡ ਕਰਨ ਵੀ ਬਾਹਰ ਜਾਣਾ ਵਾਂ, ਠੀਕ ਹੈ, ਤੇ ਇਹ ਥੋੜੀ ਹੈ ਕਿ ਮੈਂ
ਫਿਰ ਦਫ਼ਤਰ 'ਚ।
S K R hospital.
S K R hospital, ਠੀਕ ਹੈ, ਤੇ ਵੇਲਾ S K R hospital nature ਨਹੀਂ ਹੈਗਾ, ਠੀਕ ਹੈ। ਬੁਲਾ ਲਾ ਮੁੰਡੇ ਹੋਰ।
ਆ ਲੈ ਤਾਂ ਸਾਰੇ ਨੂੰ।
ਬੁਲਾ ਇਹਨਾਂ ਨੂੰ, ਮਗਰ ਆਇਓ, ਕੋਈ ਗੱਲ ਨਹੀਂ, ਮਗਰ ਆਇਓ। ਕਹਿੰਦੇ ਤੁਸੀਂ ਆ ਕੇ ਆ ਕੇ
ਸਾਹਮਣੇ ਵੇਖਣਾ ਪਰ ਬੇਸ਼ੱਕ ਕੱਲੇ ਫਰੇਮ 'ਚ ਆਣ, ਕੱਲੇ ਕੱਲੇ ਆਣ, ਹੈ ਨਾ? ਥੋੜਾ ਇੱਧਰ ਆਇਓ, ਰਹਿਣ ਦੋ।
ਲਾ ਕੇ ਬੈਠਾ ਜੀ, ਕੁੜੀ ਬੈਠ, ਕੁੜੀ ਲਾ ਕੇ ਬੈਠਾ ਮੈਂ ਪੈਸੇ ਬਣਾਉਂਦਾ।
ਸ਼ਾਰਟ ਦੂਜੇ ਹੈਗੇ।
ਮੈਨੂੰ ਮਿਲਦੇ ਚਾਰ ਪੈਸੇ।
ਚਲੋ ਠੀਕ।
ਆਪ ਕੱਲ੍ਹ
ਫੋਟੋ ਹੈਗੀ ਬੱਚੇ ਦੀ? ਮੈਨੂੰ WhatsApp ਕਰ ਦਿਓ, WhatsApp ਕਰ ਚਲੋ।
ਗੱਲ ਸਰ, ਅਸੀਂ ਇਹਨਾਂ ਕੋ ਟੈਸਟ ਕਰਵਾਇਆ, ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ, ਚੌਦਾਂ ਹਜ਼ਾਰ ਕੁਝ ਆਈ ਇਨਫੈਕਸ਼ਨ। ਕਹਿੰਦੇ ਕੋਈ ਗੱਲ ਨਹੀਂ, ਦਵਾਈ ਦਿੱਤੀ ਬੁਖਾਰ ਦੀ ਦੇ ਦੇਣਾ, ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਤੇ ਡਾਕਟਰ ਨੇ। ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ, ਡਾਕਟਰ ਕੇ ਬੰਦਿਆਂ ਨੇ ਚੁੱਕਿਆ, ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ। ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ, ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ। ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ, ਬੱਚੇ ਦੀ ਹਾਲਤ ਕਿੱਦਾਂ ਦੀ ਹੈ, ਜੇ ਕਹਿੰਦੇ ਮੈਂ ਵਿਖਾ ਦਿੰਦਾ। ਫੋਨ ਦਿਓ ਮੈਨੂੰ।
ਅੱਛਾ ਨਹੀਂ ਗੱਲ ਕਰੋ ਪਹਿਲਾਂ ਤੁਸੀਂ। ਅੱਛਾ।
ਤੇ ਇਹ ਹਸਪੀਟਲ ਡਾਕਟਰ ਠੱਗ ਹੈਗਾ ਜੇ। ਇਹਨਾਂ ਨੂੰ ਮੈਂ ਪਰਚੀਆਂ ਟੈਸਟ ਦੀ ਅੱਜ ਉਨੱਤੀ ਤਰੀਕ, ਤੀਹ ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ। ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ, ਦੱਸਣ ਤੇ ਸਹੀ ਮੈਨੂੰ।
ਠੀਕ ਹੈ ਨਾ?
ਹਸਪਤਾਲ ਕਿਹੜਾ ਵਾ ਤੇ ਡਾਕਟਰ ਕਿਹੜਾ?
ਐਸ ਕੇ ਆਰ ਜੇ ਗੁਰਪ੍ਰੀਤ ਡਾਕਟਰ ਜੇ। ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ, ਅਸੀਂ ਉੱਥੇ ਗਏ, ਉੱਥੇ ਜਾ ਕੇ ਲੁੱਕ ਗਿਆ। ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ। ਮੁੜ ਕੇ ਪੰਜਾਂ ਮਿੰਟਾਂ ਬਾਅਦ ਅੰਦਰ ਹੀ ਬੈਠੇ। ਅਸੀਂ ਕਿਹਾ ਹੁਣ ਇਹ ਕਿੱਥੋਂ ਆ ਗਏ? ਕਹਿੰਦੇ ਅਸੀਂ ਪਿੱਛੋਂ ਆਏ। ਪਿੱਛੋਂ ਕੀ ਰੱਬ ਉੱਤੋਂ ਡਿੱਗ ਆਇਆ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ?
ਕੀ ਚਾਹੁੰਦੇ ਕੀ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ। ਸਾਡਾ ਬੱਚੇ ਦੀ ਜਾਨ ਗਈ ਆ। ਇਹ ਫੁੱਦੂ ਬਣਾਉਂਦੇ ਰਾਤ ਦਾ ਹੀ ਵੀ ਤੁਹਾਡਾ ਬੱਚਾ ਇੱਦਾਂ, ਤੁਹਾਡਾ ਉਹ ਆ। ਬੱਚਾ ਤੇ ਰਾਤ ਦਾ ਖਤਮ ਹੋ ਗਿਆ, ਸਾਨੂੰ ਦੱਸਣ ਨਹੀਂ ਡੇ ਸਹੀ। ਮੈਂ ਅਨਪੜ੍ਹ, ਮੈਂ ਪੜ੍ਹਿਆ ਲਿਖਿਆ ਇੰਨਾ ਨਹੀਂ, ਤੇ ਇਹਨਾਂ ਨੇ ਮੇਰੇ ਕੋਲ ਸਾਈਨ ਕਰਾਉਣ ਦੇ ਬਦੋ ਬਦੀ, ਕਦੀ ਕਿਤੇ ਕਦੀ ਕਿਤੇ।
ਪੈਸੇ ਕਿੰਨੇ ਲਾਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੇ ਘਰ ਦੇ ਆਣਗੇ, ਪੜ੍ਹ ਵੇਖ ਕੇ ਫੇਰ ਸਾਈਨ ਕਰਨਗੇ। ਇਹ ਕਹਿੰਦੇ ਨਹੀਂ, ਤੂੰ ਸਾਈਨ ਕਰ, ਫੇਰ ਗੱਲ ਅੱਗੋਂ ਹੋਏਗੀ।
ਕਿੰਨੇ ਕੁ ਪੈਸੇ ਲੈ ਲਏ ਆ, ਕਿੰਨੇ ਕੁ ਦੇ?
ਇਹ ਲੱਖ ਰੁਪਈਆ ਲੱਗ ਗਿਆ ਮੇਰੇ ਤੇ, ਹਾਲੇ ਵੀ ਪੈਸੇ ਹੋਰ ਬਣਾ ਕੇ ਬੈਠੇ ਦੇ। ਜੇ ਟੈਸਟਾਂ ਦੀ ਜੇ ਪਰਚੀਆਂ ਦਵਾਈਆਂ ਦੀਆਂ, ਉਹ ਤੇ ਤਰੀਕ ਗਲਤ ਕਰੀ ਜਾਣ ਡੇ ਆ। ਮੈਂ ਪਰਚੀਆਂ ਮੈਂ ਹੁਣ ਮੰਗਣ ਡਿਆ, ਕਹਿੰਦੇ ਜਿੰਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ, ਬਾਕੀ ਤੇ ਹੈਗੇ ਨਾ ਸਾਰੇ ਇੱਥੇ ਬਹਿੰਦੇ ਆ। ਆਹ ਜੇ ਤਰੀਕਾ
ਸਤਾਈ ਤਰੀਕ ਦਾਖਲ ਕਰਾਇਆ, ਤੇਈ ਤਰੀਕ
ਸਤਾਈ ਤਰੀਕ ਨੂੰ ਮੈਂ ਦਾਖਲ ਕਰਾਇਆ ਤੇ ਤੇਈ ਤਰੀਕ ਪਾਈ ਜੇ, ਆਹ ਵੇਖ ਲਓ।
ਕੱਢ ਕੇ ਦੇ ਨਾਲ ਔਰ ਰਿਪੋਰਟਾਂ ਦੇ
ਠੀਕ ਆ, ਇੱਕ ਦੂਸਰੀ ਵੀ ਹੈਗੀ ਜੇ, ਇਹ ਵੀ ਜੇ,
ਇੱਕ ਤੀਹ ਤਰੀਕ ਵਾਲੀ ਦਿੰਦਾ ਤੁਹਾਨੂੰ ਕੱਢ ਕੇ।
ਇੱਕ ਆਹ ਪਾਈ ਜੇ, ਛੱਬੀ ਤਰੀਕ ਕਰਤੀ ਜੇ, ਉਨੱਤੀ ਤਰੀਕ ਨੂੰ ਛੱਬੀ ਕਰਕੇ ਇੱਕ ਹੋਰ ਟੈਸਟ ਕਰਾਇਆ ਜੇ ਇਹਨਾਂ ਨੇ, ਉਹ ਵੀ ਵਿਖਾਨਾ ਮੈਂ।
ਇੱਕ ਹੋਰ ਟੈਸਟ ਕਰਾਇਆ ਤਾਂ
ਇਹ ਨਾ ਆਪਾਂ ਨਾ ਕੀ ਮੁੰਡਾ ਸੀ ਮੇਰਾ ਦੋਸਤ, ਇਹਦੀ ਗੁੜੀਆ ਸੀ ਤੇ ਆਪਾਂ ਨਾ ਸਤਾਈ ਤਰੀਕ ਨੂੰ ਦਾਖਲ ਕਰਾਈ ਤੇ ਗੁੜੀਆ ਵਧੀਆ ਸੀ ਇਹਦੀ, ਠੀਕ ਹੀ। ਤੇ ਜਦੋਂ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ, ਇਲਾਜ ਕਰਾਓ, ਇੱਕ ਦਿਨ ਰੱਖਣਾ ਵਾ, ਸਹੀ ਹੋ ਜਾਊਗੀ। ਤੇ ਆਪਾਂ ਇੱਕ ਦਿਨ ਰੱਖਿਆ ਉਹਨੂੰ ਤੇ ਕਦੀ ਮਤਲਬ ਲਾ ਲਓ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਅਗਲੇ ਦਿਨ ਕਹਿੰਦੇ ਆ ਜੀ, ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰ। ਇਹ ਮੁੰਡਾ ਤਾਂ ਮੈਨੂੰ ਨਾ ਸਾਈਨ ਕਾਹਤੋਂ ਕਰਾਂ? ਕਹਿੰਦੇ ਨਹੀਂ, ਤੈਨੂੰ ਸਾਈਨ ਕਰਨੇ ਪੈਣੇ ਆ, ਸਾਈਨ ਕਰ ਤੂੰ, ਕੁਝ ਨਹੀਂ ਹੁੰਦਾ। ਤੇ ਮੈਂ ਕਹਿੰਦਾ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਮੈਨੂੰ ਪੜ੍ਹਾਓ। ਕਹਿੰਦੇ ਕੁਝ ਨਹੀਂ ਪੜ੍ਹਾਉਣਾ ਹੈਗਾ ਆਪਾਂ, ਤੂੰ ਸਾਈਨ ਕਰ। ਇਹਨੇ ਸਾਈਨ ਕਰਤੇ ਜੇ ਤੇ ਅੱਜ ਨਾ ਕਿ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ, ਨਾ ਸਾਨੂੰ ਡਾਕਟਰ ਮਿਲਦਾ ਜੇ। ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦਿਓ, ਨਾ ਸਾਨੂੰ ਨੰਬਰ ਦਿੰਦਾ ਜੇ। ਆਪਾਂ ਨਾ ਉਹਨਾਂ ਦੇ ਕੋਲ ਗਏ, ਆਪਣਾ ਅਰਬਨ ਸਟੇਟ ਗਏ, ਗੁਰਪ੍ਰੀਤ ਡਾਕਟਰ ਕੋਲ ਅਰਬਨ ਸਟੇਟ ਗਏ। ਉੱਥੇ ਆਪਾਂ ਉਹਨਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਤੇ ਉਹ ਕਹਿੰਦੇ ਡਾਕਟਰ ਕਿਤੇ ਗਏ ਆ। ਤੇ ਬਾਅਦ ਚ ਪੰਜਾਂ ਮਿੰਟਾਂ ਬਾਅਦ ਕਹਿੰਦੇ ਡਾਕਟਰ ਨੂੰ ਮਿਲ ਲਓ। ਜਦੋਂ ਜੇ ਡਾਕਟਰ ਗਏ ਆ, ਬਾਹਰੋਂ ਹੀ ਆਉਣਾ, ਬਾਹਰ ਆਪਾਂ ਖੜੇ, ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ? ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਡਿਆ ਵਾਂ, ਲੱਖ ਰੁਪਈਆ ਲੱਗ ਗਿਆ, ਉੱਤੋਂ ਫਿਰ ਬਿੱਲ ਬਣਾ ਕੇ ਬੈਠੇ ਤੀਹ ਚਾਲੀ ਹਜ਼ਾਰ ਰੁਪਏ ਦਾ, ਕਦੀ ਆਹ ਦਵਾਈਆਂ, ਕਦੀ ਉਹ ਦਵਾਈਆਂ ਆ ਗਈਆਂ। ਤੇ ਬੱਚਾ ਅੱਜ ਨਾ ਹੱਥ ਦੇਤਾ ਜੀ, ਤੁਹਾਡਾ ਬੱਚਾ ਡੈੱਡ ਹੋ ਗਿਆ। ਪਹਿਲੇ ਕਹਿੰਦੇ ਦੋ ਚਾਰ ਦਿਨ ਬੱਚਾ ਕੱਢ ਸਕਦਾ ਵਾ। ਦੱਸੋ, ਐਡਾ ਬੱਚਾ ਵਧੀਆ ਸੀ ਤੇ ਅੱਜ ਕਿੱਦਾਂ ਡੈੱਡ ਹੋ ਗਿਆ ਬੱਚਾ?
ਸਵੇਰੇ ਕਹਿਣ ਸਹੀ ਹੈ।
ਹਸਪਤਾਲ ਕਿਹੜਾ?
ਹਸਪਤਾਲ ਹੈਗਾ ਜੇ ਐਸ ਕੇ ਆਰ ਦਾ ਅੰਮ੍ਰਿਤਸਰ, ਗੁ- ਗੁਰਪ੍ਰੀਤ ਡਾਕਟਰ, ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਆ ਤੇ ਬਹਿੰਦਾ ਜੀ ਆਪਣੇ ਇੱਥੇ ਅਰਬਨ ਸਟੇਟ ਬਹਿੰਦਾ ਜੀ।
ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਧੱਕਾ ਕੀਤਾ ਨੇ ਸਾਡੇ ਨਾਲ।
ਸਰ, ਮੈਂ ਕੋਰਟ 'ਚ ਬਿਆਨ ਦੇਣੇ ਜੀ, ਸਭ ਕੁਝ ਝੂਠ ਹੋ ਰਿਹਾ ਇੱਥੇ, ਠੀਕ ਹੈ? ਝੂਠੇ ਇਲਜ਼ਾਮ ਲਾਈ ਜਾਂਦੇ ਯਾਰ, ਸਵਾ ਲੱਖ ਰੁਪਇਆ ਲੈ ਲਿਆ, ਬੱਚਾ ਮਾਰਤਾ, ਠੀਕ ਹੈ? ਮੈਂ ਇਸ ਕੰਮ ਵਾਸਤੇ ਨਹੀਂ ਹੈ ਇੱਥੇ। ਬਟ ਤੁਸੀਂ ਕੋਈ ਗੱਲ ਨਹੀਂ, ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ, ਠੀਕ ਹੈ? ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ, ਜਿਹੜਾ ਇਹੀ ਇਲਾਜ ਅੰਮ੍ਰਿਤਸਰ 'ਚ ਰੋਜ਼ ਦਾ ਇੱਕ ਇੱਕ ਲੱਖ ਰੁਪਇਆ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ, ਇੱਥੇ ਅਸੀਂ ਬਹੁਤ ਘੱਟ ਰੇਟ 'ਚ ਕਰ ਰਹੇ ਹਾਂ, ਠੀਕ ਹੈ? ਉਸ ਦੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ, ਜਿਨ੍ਹਾਂ ਕੋਲ ਅਸੀਂ ਪੰਜਾਹ ਪਰਸੈਂਟ ਲੈਸ 'ਤੇ ਵੀ ਇਲਾਜ ਕਰਨ ਦੇ ਹਾਂ।
ਸਾਡੇ ਬਿਲਸ ਕਦੇ ਕੋਈ ਕਦੀ ਖੁਲਵਾ ਕੇ ਦੇਖੋਗੇ ਨਾ, ਉਹ 'ਚ ਤੁਹਾਨੂੰ ਪਤਾ ਚੱਲ ਜਾਏਗਾ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੇ ਦੱਸਿਆ ਕਿ ਜਿਸ ਜਿਸ ਤਰੀਕੇ ਨਾਲ ਉਹ ਦੱਸਣ ਦੇ ਆ ਕਿ ਕਿ ਇੱਕ
ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈਗਾ ਇੱਥੇ। ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਦਾ ਅੱਜ ਅ, ਉਹ ਸ਼ਿਕਾਰ ਹੋ ਰਿਹਾ ਵਾਂ। ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ, ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ, ਠੀਕ ਹੈ। ਉਹ ਮੇਰੇ ਕੋਲ ਆਂਦਾ ਰਿਹਾ ਹੈ, ਜਦੋਂ ਦਾ ਬੱਚਾ ਹੋਇਆ ਉਹਦਾ, ਉਦੋਂ ਦਾ ਮੇਰੇ ਕੋਲ ਆ ਰਿਹਾ। ਮੈਨੂੰ ਲੱਗਿਆ ਕਿ ਬੰਦਾ ਠੀਕ ਹੈ, ਗਰੀਬ ਹੈ, ਸ਼ਰੀਫ ਹੈ, ਠੀਕ ਹੈ, ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ, ਮੈਂ ਆਮ ਟੋਟਲੀ ਸ਼ੌਕਡ। ਇੱਦਾਂ
ਡਾਕਟਰ ਸਾਹਿਬ, ਜਿਸ ਤਰੀਕੇ
ਹਾਂ ਹਾਂ ਗਰੀਬ ਆ ਚੁੱਪ ਚੁੱਪ ਕਰ ਯਾਰ ਇੱਕ ਮਿੰਟ।
ਹੀ ਇੱਦਾਂ ਹੀ ਹੁੰਦਾ ਰਹੇਗਾ ਨਾ, ਇੱਦਾਂ ਹੀ ਇੱਦਾਂ ਹੀ ਹੁੰਦਾ ਰਹੇਗਾ ਨਾ। ਮੈਂ ਅੰਮ੍ਰਿਤਸਰੋਂ ਆਉਂਦਾ ਵਾਂ, ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ, ਠੀਕ ਹੈ। ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ। ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਝੇ ਰਹਿਣਗੇ ਚੰਗੇ ਇਲਾਜ ਵਾਸਤੇ, ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ, ਇਹੀ ਹੋਏਗਾ ਅੱਗੇ ਤੋਂ ਵੀ।
ਡਾਕਟਰ ਜਿਸ ਤਰੀਕੇ ਨਾਲ ਉਹ ਦੱਸਣ ਦੇ ਟੈਸਟ ਦੀ ਰਿਪੋਰਟ ਦੇ ਇੱਥੇ ਉਨੱਤੀ ਦੀ ਤੀਹ ਤਰੀਕ ਲਿਖਤੀ।
ਚਲੋ ਇਹ ਕਲਰੀਕਲ ਮਿਸਟੇਕ ਹੈ, it's not a big blunder, ਠੀਕ ਹੈ।
ਨਹੀਂ, ਪਰ ਨਹੀਂ ਨਹੀਂ ਬਲੈਂਡ ਬੜੀ ਵੱਡੀ ਜੇ ਸੋਚਿਆ ਜਾਵੇ ਤੇ ਜਿਸ ਤਰੀਕੇ ਨਹੀਂ ਜਾਨ ਨਹੀਂ ਜਾਏਗੀ, ਪਰ ਰਿਪੋਰਟ ਨਹੀਂ ਜਾਨ ਨਹੀਂ ਜਾਏਗੀ, ਪਰ ਮਿਸਟੇਕ ਤੇ ਹੈਗੀ ਨਾ।
ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ, ਕਿਸੇ ਦੀ ਜਾਨ ਨਹੀਂ ਜਾਏਗੀ ਇਹਦੇ ਨਾਲ, ਠੀਕ ਹੈ। ਤੁਸੀਂ ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਇੱਕ ਇਹ ਕਲਰੀਕਲ ਮਿਸਟੇਕ ਹੈ, ਇੱਕ ਹੋ ਗਈ ਹੈ ਮਿਸਟੇਕ, ਤੁਸੀਂ ਬਸ ਉਹ ਉਨੱਤੀ ਤੇ ਤੀਹ ਹੋ ਗਿਆ ਨਾ, ਠੀਕ ਹੈ, ਠੀਕ ਹੈ।
ਤੇ ਮੰਨ- ਤੁਸੀਂ ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ ਮਿਸਟੇਕ ਹੋਈ ਹੈ?
ਕਲਰੀਕਲ ਮਿਸਟੇਕ ਹੈਗੀ ਹੈ, ਹੋ ਸਕਦੀ ਹੈ, ਕਿਸੇ ਕੋਲ ਵੀ ਹੋ ਸਕਦੀ ਹੈ, ਠੀਕ ਹੈ।
ਜਿਸ ਤਰੀਕੇ ਨਾਲ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ, ਇਹਨਾਂ ਨੇ ਇਲਾਜ ਕਰਦੇ ਰਹੇ।
ਇਹ ਸਭ ਝੂਠ ਬੋਲ ਰਹੇ ਹੈ ਜੀ, ਇੱਦਾਂ ਕੁਛ ਨਹੀਂ।
ਤਾਂ ਸੱਚ ਸੱਚ ਇਹ
ਮੈਂ ਤਿੰਨ ਦਿਨ ਤਿੰਨ
ਸੱਚ ਸੱਚ
ਬੋਲਣ ਦੇ ਜੇ।
ਤਿੰਨ ਵਾਰੀ ਆ ਕੇ ਮਿਲਦਾ ਪਿਆ ਵਾਂ, ਸਭ ਕੁਝ ਇਹਨਾਂ ਨੂੰ ਦ ਇਹ ਉੱਪਰ ਜਿੰਨੇ ਮਰੀਜ਼ ਹੈ ਨਾ, ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੇ ਵਾਰੀ ਦ- ਮੈਂ ਮਿਲਦਾ ਵਾਂ, ਕਿੰਨੇ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਹੈ, ਕਿੰਨੇ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ, ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ, ਸ਼ਾਮ ਦੀ ਇਹ ਕੰਡੀਸ਼ਨ ਹੈ, ਬੱਚੇ 'ਚ
ਸੱਚ ਆਹੋ।
ਪਰ ਜਿਸ ਤਰੀਕੇ ਨਾਲ ਕਹਿੰਦੇ ਕਿ ਡਾਕਟਰ ਮਿਲਦੇ ਹੀ ਨਹੀਂ ਰਹੇ ਸਾਨੂੰ, ਹਸਪਤਾਲ ਆਉਂਦੇ ਰਹੇ ਜਦੋਂ।
ਸੁਧਾਰ ਹੋ ਰਿਹਾ, ਖਰਾਬ ਹੋ ਰਿਹਾ। ਠੀਕ ਹੈ, ਝੂਠ ਬੋਲ ਰਹੇ ਆ। ਤੁਸੀਂ ਕੈਮਰੇ
ਨਹੀਂ, ਕੈਮ
ਕੈਮਰੇ
ਮੰਗਵਾ ਕੇ, ਕੈਮਰੇ ਖੁਲਵਾ ਕੇ
ਤੁਸੀਂ ਕੈਮਰੇ ਖਲਾ
ਖਿਲਾ ਲਓ,
ਦੇਖ ਸਕਦੇ ਹੋ।
ਲਓ।
ਕੈਮਰੇ ਖਿਲਾ ਲਓ।